ਪੋਕਲੇਨ ਹੋਵੇ, ਜੇਸੀਬੀ ਹੋਵੇ, ਉਹ ਕੋਈ ਵੀ ਮਸ਼ੀਨ ਕਹਿੰਦੇ ਸ਼ੰਭੂ ਬਾਰਡਰ ਵਾਲੇ ਪਾਸੇ ਨੂੰ ਨਾ ਆਉਣ ਦਿੱਤੀ ਜਾਵੇ। ਕਈ ਥਾਵਾਂ ਦੇ ਉੱਤੇ ਬੈਰੀਕੇਡਿੰਗ ਵੀ ਕਰ ਦਿੱਤੀ ਗਈ ਹੈ, ਕਈ ਥਾਵਾਂ ਦੇ ਉੱਤੇ ਨਾਕੇਬੰਦੀ ਵੀ ਕਰ ਦਿੱਤੀ ਗਈ ਹੈ। ਐਨਕਾਂ ਇਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਆਹ ਸ਼ੀਲਡਾਂ ਜਿਹੜੀਆਂ ਨੇ ਕਿਸਾਨਾਂ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਬਜ਼ੁਰਗੋ, ਕੀ ਤਿਆਰੀ ਹੈ ਤੁਹਾਡੀ ਦਿੱਲੀ ਕੂਚ?
ਤਿਆਰੀ ਸਾਡੀ ਫੁੱਲ ਆ, ਅਸੀਂ ਜਾਣਾ ਜਾਣਾ, ਹਾਂ, ਜੋ ਮਰਜ਼ੀ ਹੋ ਜੇ। ਅੱਥਰੂ ਗੈਸ ਸਾਨੂੰ ਤਾਂ ਅਸੀਂ ਜਾਣਦੇ ਹੀ ਨਹੀਂ ਕੁਛ।
ਫਿਕਰ, ਕੋਈ ਡਰ ਤਾਂ ਨਹੀਂ?
ਕੋਈ ਭੋਰਾ ਜਿੰਨਾ ਡਰ ਨਹੀਂ।
ਤਾਂ ਦੋ ਮੋਡੀਫਾਈਡ ਪੋਕਲੇਨ ਜਿਹੜੀਆਂ ਨੇ ਉਹ ਲੈ ਕੇ ਆਏ ਨੇ ਕਿਸਾਨ, ਦੋ ਮੋਡੀਫਾਈਡ ਪੋਕਲੇਨ ਲੈ ਕੇ ਆਏ ਨੇ, ਇੱਕ ਮੋਡੀਫਾਈਡ ਜੇਸੀਬੀ ਹੈ।
ਸਾਡੇ ਨਾਲ ਜੋ ਵਤੀਰਾ ਕਰ ਰਿਹਾ, ਸ਼ਾਇਦ ਪਾਕਿਸਤਾਨ ਵਾਲੇ ਵੀ ਇਦਾਂ ਨਹੀਂ ਕਰਦੇ।
ਤਿਆਰੀ ਬਹੁਤ ਹੈ, ਜ਼ਬਰ ਦਾ ਮੁਕਾਬਲਾ ਸਬਰ ਨਾਲ ਹੀ ਕਰਨਾ।
ਸ਼ੰਭੂ ਬਾਰਡਰ ਤੇ ਮੌਜੂਦ ਹਾਂ ਔਰ ਸਵੇਰ ਦਾ ਸਮਾਂ ਔਰ ਕਿਸਾਨ ਅੱਜ ਸਵੇਰੇ ਹੀ ਆਪਣੀਆਂ ਤਿਆਰੀਆਂ ਕਰ ਚੁੱਕੇ ਨੇ, ਕਿਉਂਕਿ ਕਿਹਾ ਕਿ ਦਿੱਲੀ ਕੂਚ ਕਰਨਾ ਹੈ। ਤਾਂ ਤਸਵੀਰਾਂ ਤੁਹਾਨੂੰ ਸ਼ੰਭੂ ਬਾਰਡਰ ਦੀਆਂ ਦਿਖਾ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਅੱਜ ਸਵੇਰੇ ਹੀ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਹਾਲਾਂਕਿ ਪ੍ਰੈਸ ਕਾਨਫਰੰਸ ਹੋਈ ਹੈ, ਸਰਵਨ ਸਿੰਘ ਪੰਧੇਰ ਉਹਨਾਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਔਰ ਕਿਹਾ ਗਿਆ ਹੈ ਕਿ ਸ਼ਾਂਤਮਈ ਤਰੀਕੇ ਦੇ ਨਾਲ ਹੀ ਸਾਡਾ ਇਹ ਪ੍ਰੋਟੈਸਟ ਰਹੂਗਾ। ਸਰਕਾਰ ਬੈਰੀਕੇਡਿੰਗ ਕਹਿੰਦੇ ਹਟਾ ਦੇਵੇ, ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਹੀ ਕੂਚ ਕਰਾਂਗੇ। ਤਾਂ ਉਸ ਤੋਂ ਪਹਿਲਾਂ ਜੇ ਗੱਲ ਕਰੀਏ ਹਰਿਆਣਾ ਸਰਕਾਰ ਦੀ, ਹਰਿਆਣਾ ਸਰਕਾਰ ਦੇ ਵੱਲੋਂ ਪੰਜਾਬ ਦੇ ਡੀਜੀਪੀ ਨੂੰ ਪੱਤਰ ਲਿਖਿਆ ਗਿਆ ਹੈ, ਲੈਟਰ ਲਿਖੀ ਗਈ ਹੈ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਕੋਈ ਵੀ ਵੱਡੀ ਮਸ਼ੀਨਾਂ, ਯਾਨੀ ਕਿ ਜਿਸ ਦੇ ਵਿੱਚ ਪੋਕਲੇਨ ਹੋਵੇ, ਜੇਸੀਬੀ ਹੋਵੇ, ਉਹ ਕੋਈ ਵੀ ਮਸ਼ੀਨ ਕਹਿੰਦੇ ਸ਼ੰਭੂ ਬਾਰਡਰ ਵਾਲੇ ਪਾਸੇ ਨੂੰ ਨਾ ਆਉਣ ਦਿੱਤੀ ਜਾਵੇ। ਇਸ ਨੂੰ ਲੈ ਕੇ ਖਾਸ ਤੌਰ ਦੇ ਉੱਤੇ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਔਰ ਇਹ ਵੀ ਕਿਹਾ ਕਿ ਸ਼ੰਭੂ ਬਾਰਡਰ ਦੇ ਉੱਤੇ ਇਕੱਠ ਨਾ ਹੋਵੇ। ਇਸ ਦੇ ਮੱਦੇਨਜ਼ਰ ਵੀ ਇਹ ਪੱਤਰ, ਇਹ ਚਿੱਠੀ ਜਿਹੜੀ ਆ ਉਹ ਡੀਜੀਪੀ ਪੰਜਾਬ ਨੂੰ ਲਿਖੀ ਗਈ ਹੈ। ਤਾਂ ਉਸੇ ਦੇ ਉੱਤੇ ਹੁਣ ਕੰਮ ਕਰਦਿਆਂ ਹੋਇਆਂ ਕਈ ਥਾਵਾਂ ਦੇ ਉੱਤੇ ਬੈਰੀਕੇਡਿੰਗ ਵੀ ਕਰ ਦਿੱਤੀ ਗਈ ਹੈ, ਕਈ ਥਾਵਾਂ ਦੇ ਉੱਤੇ ਨਾਕੇਬੰਦੀ ਵੀ ਕਰ ਦਿੱਤੀ ਗਈ ਹੈ। ਔਰ ਤਸਵੀਰ ਤੁਹਾਨੂੰ ਇਹ ਅਸੀਂ ਤੁਹਾਨੂੰ ਸ਼ੰਭੂ ਬਾਰਡਰ ਦੀ ਦਿਖਾ ਰਹੇ ਹਾਂ। ਤਾਂ ਕਿਉਂਕਿ ਅੱਥਰੂ ਗੈਸ ਦੇ ਗੋਲੇ ਦਾਗੇ ਜਾਣੇ ਨੇ, ਤਾਂ ਕਿਸਾਨਾਂ ਨੂੰ ਜੋ ਹੈ ਉਹ ਸਮਾਨ ਦਿੱਤਾ ਜਾ ਰਿਹਾ ਹੈ। ਨਮਕ, ਨੂਣ ਤੁਸੀਂ ਵੇਖ ਸਕਦੇ ਹੋ ਇੱਥੇ ਦਿੱਤਾ ਜਾ ਰਿਹਾ ਹੈ। ਅੱਖਾਂ ਤੇ ਲਾਉਣ ਵਾਸਤੇ ਐਨਕਾਂ ਦਿੱਤੀਆਂ ਜਾ ਰਹੀਆਂ ਨੇ। ਤਾਂ ਇਹ ਐਨਕਾਂ ਹਰ ਇੱਕ ਕਿਸਾਨ ਨੂੰ ਦਿੱਤੀ ਜਾ ਰਹੀ ਹੈ ਤਾਂ ਜੋ ਕਿਸੇ ਵੀ ਤਰੀਕੇ ਦਾ ਉਹਨਾਂ ਦੀ ਅੱਖਾਂ ਦੇ ਉੱਤੇ ਹੰਝੂ ਗੈਸ ਦਾ ਅਸਰ ਨਾ ਪਵੇ। ਤਾਂ ਇਹ ਐਨਕਾਂ ਲਾ ਕੇ ਕਿਸਾਨ ਅੱਗੇ ਵਧਣਗੇ। ਬਜ਼ੁਰਗ ਤੁਸੀਂ ਵੇਖੋਗੇ ਨਾਲ ਇੱਥੇ ਮੌਜੂਦ ਨੇ। ਤਾਂ ਐਨਕਾਂ ਇਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ, ਆਹ ਸ਼ੀਲਡਾਂ ਜਿਹੜੀਆਂ ਨੇ ਕਿਸਾਨਾਂ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ। ਬਜ਼ੁਰਗੋ, ਕੀ ਤਿਆਰੀ ਹੈ ਤੁਹਾਡੀ ਦਿੱਲੀ ਕੂਚ?
ਤਿਆਰੀ ਸਾਡੀ ਫੁੱਲ ਆ, ਅਸੀਂ ਜਾਣਾ ਜਾਣਾ, ਹਾਂ, ਜੋ ਮਰਜ਼ੀ ਹੋ ਜੇ।
ਅੱਥਰੂ ਗੈਸ ਤੋਂ ਬਚਣ ਦੇ ਲਈ ਆਹ ਐਨਕਾਂ ਦਿੱਤੀਆਂ ਨੇ।
ਅੱਥਰੂ ਗੈਸ ਸਾਡੇ ਤੋਂ ਵੱਡਿਆਂ ਤੋਂ ਵੀ ਵਰ੍ਹਦੇ ਰਹੇ ਆ ਤੇ ਇਹ ਸਾਡੇ ਤੋਂ ਹੀ ਵਰ੍ਹਨੇ ਆ। ਅੱਥਰੂ ਗੈਸ ਸਾਨੂੰ ਤਾਂ ਅਸੀਂ ਜਾਣਦੇ ਹੀ ਨਹੀਂ ਕੁਛ।
ਕੋਈ ਫਿਕਰ, ਕੋਈ ਡਰ ਤਾਂ ਨਹੀਂ?
ਕੋਈ ਭੋਰਾ ਜਿੰਨਾ ਡਰ ਨਹੀਂ। ਸਾਡਾ ਗੁਰੂ ਗੋਬਿੰਦ ਸਿੰਘ ਗੁਰੂ ਪਤਾ ਕਿੱਡਾ, ਆ ਕੋਈ ਡਰ ਨਹੀਂ ਸਾਨੂੰ ਭੋਰਾ ਹੋਏ।
ਔਰ ਦੂਜੇ ਪਾਸੇ ਤੁਸੀਂ ਵੇਖੋਗੇ ਜਿਹੜੀ ਮੋਡੀਫਾਈਡ ਪੋਕਲੇਨ ਹੈ, ਉਹ ਵੀ ਇੱਥੇ ਮੌਜੂਦ ਹੈ। ਮੋਡੀਫਾਈਡ ਪੋਕਲੇਨ ਜਿਹੜੀ ਹੈ, ਉਹ ਰਾਤ ਹੀ ਇੱਥੇ ਪਹੁੰਚ ਗਈ ਸੀ। ਤਾਂ ਦੋ ਮੋਡੀਫਾਈਡ ਪੋਕਲੇਨ ਜਿਹੜੀਆਂ ਨੇ, ਉਹ ਲੈ ਕੇ ਆਏ ਨੇ ਕਿਸਾਨ। ਦੋ ਮੋਡੀਫਾਈਡ ਪੋਕਲੇਨ ਲੈ ਕੇ ਆਏ ਨੇ, ਇੱਕ ਮੋਡੀਫਾਈਡ ਜੀਸੀਬੀ ਹੈ ਔਰ ਵੱਡੀ ਗਿਣਤੀ ਦੇ ਵਿੱਚ ਟਰੈਕਟਰ ਟਰਾਲੀਆਂ ਨੇ। ਤਾਂ ਜਿਹੜੇ ਬਾਈ ਉਹਨਾਂ ਨੇ ਇਹ ਪੋਕਲੇਨ ਚਲਾਉਣੀ ਆ, ਉਹ ਵੀ ਇੱਥੇ ਮੌਜੂਦ ਨੇ। ਤਾਂ ਉਹਨਾਂ ਦੇ ਵੱਲੋਂ ਵੀ ਇਸ ਵੇਲੇ ਤਿਆਰੀਆਂ ਕੀਤੀਆਂ ਜਾ ਰਹੀਆਂ। ਮਸ਼ੀਨ ਕਹਿੰਦੇ ਅਸੀਂ ਹਾਲਾਂਕਿ ਪੂਰੀ ਟੈਸਟ ਕਰਕੇ ਆਏ ਆ, ਪੂਰੀ ਚੈੱਕ ਕਰਕੇ ਆਏ ਆ। ਮਾਸਕ ਉਹਨਾਂ ਨੇ ਪਾਏ ਹੋਏ ਨੇ। ਆਹ ਦੇਖੋ ਤੁਸੀਂ, ਉਹਨਾਂ ਦੇ ਵੱਲੋਂ ਜੋ ਆਕਸੀਜਨ ਮਾਸਕ ਹੁੰਦਾ, ਜਿਹੜਾ ਹੰਝੂ ਗੈਸ ਦੇ ਗੋਲਿਆਂ ਨੂੰ ਨਾ ਇੱਥੇ ਕੋਈ ਅਸਰ ਪਾਉਣ ਦੇਵੇ, ਤਾਂ ਉਹਨਾਂ ਦੇ ਵੱਲੋਂ ਵੀ ਪਾਇਆ ਹੋਇਆ। ਬਾਈ, ਕੀ ਲੱਗਦਾ, ਤਿਆਰੀ ਕਿੰਨੀ ਕੁ ਹੈਗੀ ਹੈ?
ਤਿਆਰੀ ਬਹੁਤ ਹੈ, ਜ਼ਬਰ ਦਾ ਮੁਕਾਬਲਾ ਸਬਰ ਨਾਲੇ ਕਰਨਾ ਹੈ। ਹਾਂ, ਅਸੀਂ ਨੇ ਮਸ਼ੀਨਾਂ ਇਹ ਐ ਲਿਆਂਦੀਆਂ ਨੇ ਕਿਉਂਕਿ ਸਰਕਾਰ ਨੇ ਆਪਦਾ ਇੰਤਜ਼ਾਮ ਬਹੁਤ ਜ਼ਿਆਦਾ ਕੀਤਾ ਹੋਇਆ, ਕਿਉਂਕਿ ਉਹ ਹੱਥਾਂ ਨਾਲ ਤਾਂ ਐਵੇਂ ਸਬਰ ਨਾਲ ਪਰਾਂ ਹੋਣੇ ਨਹੀਂ। ਇਹ ਮਸ਼ੀਨਾਂ ਉਹਨੂੰ ਸਾਈਡ ਤੇ ਕਰ ਦੇਣਗੀਆਂ, ਅਸੀਂ ਅੱਗੇ ਲੰਘ ਜਾਂਗੇ। ਅਸੀਂ ਨੇ ਕੋਈ ਉਹ ਨਹੀਂ ਕਰਨਾ, ਅਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ ਇੱਥੇ। ਆਗੂ ਜਿਵੇਂ ਕਹਿਣਗੇ ਅਸੀਂ ਉਵੇਂ ਚੱਲਣਾ।
ਕਹਿਣ ਦਾ ਮਤਲਬ ਹੈ ਕਿ ਸ਼ਾਂਤਮਈ ਤਰੀਕੇ ਨਾਲ, ਹਾਲਾਂਕਿ ਤੁਸੀਂ ਨਾਮ ਵੀ ਤਾਂ ਸ਼ਾਂਤੀ ਰੱਖਿਆ ਹੋਇਆ ਕਹਿੰਦੇ।
ਹਾਂ, ਇਹਦਾ ਨਾਮ ਵੀ ਸ਼ਾਂਤੀ ਹੈ, ਇਹਨੂੰ ਸ਼ਾਂਤਮਈ ਤਰੀਕੇ ਅੱਗੇ ਲੈ ਕੇ ਜਾਣਾ ਹੈ।
ਸ਼ਾਂਤਮਈ ਤਰੀਕੇ ਅੱਗੇ ਲੈ ਕੇ ਜਾਓਗੇ, ਆਰਾਮ ਨਾਲ ਪਾਸੇ ਕਰ ਦੋਗੇ, ਫਿਰ ਕਿਸਾਨਾਂ ਨੂੰ ਕਹਿ ਦੋਗੇ ਲੰਘ ਜਾਓ।
ਹਾਂ, ਕੋਈ ਅਸੀਂ ਐਵੇਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ ਤੇ ਕੋਈ ਐ ਨਹੀਂ ਕਰਨਾ, ਕਿਉਂਕਿ ਇੱਥੇ ਸਰਕਾਰ ਕੋਲੇ ਸਾਰਾ ਸਾਧਨ ਹੈ। ਅਸੀਂ ਇੱਕ ਨਿਹੱਥੇ ਆਏ ਹਾਂ, ਅਸੀਂ ਇੱਕ ਖਾਲੀ ਹੱਥ ਆਪਦਾ ਹੱਕ ਲੈਣ ਆਏ ਹਾਂ। ਅਸੀਂ ਕੋਈ ਇੱਥੇ ਉਹਨਾਂ ਨਾਲ ਜ਼ਬਰਦਸਤੀ ਜਾਂ ਲੜਨ ਨਹੀਂ ਆਏ, ਉਹਨਾਂ ਕੋਲੇ ਸਾਰਾ ਸਾਧਨ ਹੈਗੇ ਆ।
ਕਹਿੰਦੇ ਕਿ ਸ਼ਾਂਤਮਈ ਤਰੀਕੇ ਨਾਲ ਜਾਣਾ ਹੈ। ਨਾਮ ਵੀ ਹਾਲਾਂਕਿ ਪੋਕਲੇਨ ਦਾ ਇਹਨਾਂ ਨੇ ਸ਼ਾਂਤੀ ਰੱਖਿਆ ਹੈ, ਤਾਂ ਸ਼ਾਂਤੀ ਦੇ ਉੱਤੇ ਕਹਿੰਦੇ ਆਰਾਮ ਨਾਲ ਸ਼ਾਂਤਮਈ ਤਰੀਕੇ ਨਾਲ ਬਹਿ ਕੇ ਜਾਵਾਂਗੇ, ਤਾਂ ਇੱਥੋਂ ਦੀ ਬੈਰੀਕੇਡਿੰਗ ਹਟਾ ਦੇਵਾਂਗੇ ਔਰ ਫਿਰ ਅੱਗੇ ਕੂਚ ਕਰਾਂਗੇ। ਤਾਂ ਇਹ ਤਸਵੀਰ ਤੁਸੀਂ ਵੇਖੋਗੇ ਸ਼ੰਭੂ ਬਾਰਡਰ ਦੀ ਹੈ, ਜਿੱਥੇ ਸਵੇਰ ਤੋਂ ਹੀ ਕਿਸਾਨ ਬਜ਼ੁਰਗ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਵੱਡੀ ਗਿਣਤੀ ਦੇ ਵਿੱਚ ਇੱਥੇ ਕਿਸਾਨ ਜਿਹੜੇ ਨੇ, ਜਿਹੜੇ ਟਰਾਲੀਆਂ ਦੇ ਵਿੱਚ ਸੀ ਰਾਤ ਕੱਟੀ ਜਿਨ੍ਹਾਂ ਨੇ, ਉਹ ਵੀ ਇੱਥੇ ਪਹਿਲਾਂ ਪਹੁੰਚ ਚੁੱਕੇ ਨੇ ਔਰ ਹੁਣ ਦੂਰੋਂ ਦੂਰੋਂ ਜੋ ਨੇ ਉਹ ਕਿਸਾਨ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਤਾਂ ਇਸੀ ਰਸਤੇ ਤੋਂ, ਆਹ ਰਸਤੇ ਤੋਂ ਕਿਸਾਨਾਂ ਨੇ ਜੋ ਹੈ ਉਹ ਅੱਗੇ ਜਾਣਾ ਹੈ, ਆਹ ਰਸਤੇ ਤੋਂ ਕਿਸਾਨਾਂ ਨੇ ਅੱਗੇ ਵਧਣਾ ਹੈ ਔਰ ਇਸੀ ਰਸਤੇ ਤੋਂ ਜੋ ਬੈਰੀਕੇਡਿੰਗ ਜਿਹੜੀ ਆ, ਉਹ ਕਹਿੰਦੇ ਪਿੱਛੇ ਕਰਾਂਗੇ ਔਰ ਉਸ ਤੋਂ ਬਾਅਦ ਫਿਰ ਅੱਗੇ ਦਿੱਲੀ ਵੱਲ ਨੂੰ ਕੂਚ ਕਰਾਂਗੇ। ਤਾਂ ਦਿੱਲੀ ਵੱਲ ਨੂੰ ਕੂਚ ਕਰਨ ਤੋਂ ਪਹਿਲਾਂ ਸਰਕਾਰ ਜ਼ਰੂਰ ਰਿਸਟ੍ਰਿਕਸ਼ਨਸ ਲਗਾਈਆਂ ਉਹਨਾਂ ਨੇ, ਸਰਕਾਰ ਨੇ, ਹਰਿਆਣਾ ਦੀ ਸਰਕਾਰ ਨੇ ਗਾਈਡਲਾਈਨਸ ਜਾਰੀ ਕੀਤੀਆਂ ਨੇ। ਬੱਚਿਆਂ ਨੂੰ, ਔਰਤਾਂ ਨੂੰ ਦੂਰ ਰਹਿਣ ਦੇ ਲਈ ਕਿਹਾ ਕਿ ਕੋਈ ਔਰਤਾਂ, ਬੱਚੇ ਇਸ ਧਰਨੇ ਦੇ ਵਿੱਚ ਨਾ ਪਹੁੰਚਣ ਔਰ ਨਾਲ ਹੀ ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਕੋਈ ਵੱਡੀਆਂ ਮਸ਼ੀਨਾਂ, ਜੇਸੀਬੀਆਂ ਇੱਥੇ ਨਾ ਪਹੁੰਚਣ। ਤਾਂ ਉਸ ਨੂੰ ਲੈ ਕੇ ਜੋ ਹੈ ਉਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ। ਦੂਸਰੇ ਪਾਸੇ ਤੁਸੀਂ ਵੇਖੋਗੇ ਬਜ਼ੁਰਗ ਅਜੇ ਮੂਹਰਲੇ ਪਾਸੇ ਨੇ। ਅਜੇ ਇਹਨਾਂ ਦੇ ਵੱਲੋਂ ਜੋ ਡਿਊਟੀਆਂ ਇਹਨਾਂ ਦੀ ਜਥੇਬੰਦੀਆਂ ਨੇ ਲਾਈਆਂ ਹੋਈਆਂ ਨੇ ਕਿ ਇੰਤਜ਼ਾਰ ਕਰਨ ਨੂੰ ਕਿਹਾ, 11 ਵਜੇ ਦਾ ਟਾਈਮ ਦਿੱਤਾ, ਕਿਉਂਕਿ ਸਮਾਂ 8:30 ਹੋਏ ਨੇ। ਜੇ ਟਾਈਮ ਦੀ ਗੱਲ ਕਰੀਏ ਤਾਂ 8:30 ਦਾ ਟਾਈਮ ਹੋਇਆ ਹੋਇਆ, ਤਾਂ 8:30 ਤੋਂ ਪਹਿਲਾਂ ਦੀ ਇਹ ਤਸਵੀਰ ਜਿਹੜੀ ਤੁਸੀਂ ਵੇਖ ਰਹੇ ਹੋ, ਤਾਂ ਅਜੇ ਤੁਹਾਡੀ ਡਿਊਟੀ ਇਹੀ ਲਾਈ ਹੈ ਕਿ ਅਜੇ ਇੰਤਜ਼ਾਰ ਕਰਨਾ, ਕਿਸੇ ਨੂੰ ਅੱਗੇ ਨਹੀਂ ਜਾਣ ਦੇਣਾ।
ਵੇਖੋ ਜੀ, ਸਾਡਾ ਟਾਈਮ 10 ਵਜੇ ਦਾ ਵਾ। ਅਸੀਂ ਤਾਂ ਵਲੰਟੀਅਰ ਅੱਗੇ ਡੱਕੇ ਵੀ ਸਾਡੇ ਨੌਜਵਾਨ ਜਿਹੜੇ ਬੜੇ ਜੋਸ਼ ਦੇ ਵਿੱਚ ਵਾ ਵੀ ਸ਼ਾਂਤਮਈ ਨਾਲ ਅਸੀਂ ਜਾਣਾ ਵਾ। ਹਾਂ, ਅੱਗੇ ਇਹਨਾਂ ਦੀ ਕੀ ਰਾਜਨੀਤੀ ਹੈ, ਕੀ ਕਰਨਾ ਚਾਹੁੰਦੇ ਆ, ਕਿ ਉਹ ਦੇਸ਼ ਦੇ ਵਾਸੀ ਆ, ਦੇਸ਼ ਦੇ ਨਾਗਰਿਕ ਵਾ। ਇਹਨਾਂ ਲੋਕਾਂ ਨੇ ਮੋਦੀ ਜੀ ਨੂੰ ਗੱਦੀ ਤੇ ਬਿਠਾਇਆ ਵਾ। ਸਾਡੇ ਨਾਲ ਜੋ ਵਤੀਰਾ ਕਰ ਰਿਹਾ, ਸ਼ਾਇਦ ਪਾਕਿਸਤਾਨ ਵਾਲੇ ਵੀ ਇਦਾਂ ਨਹੀਂ ਕਰਦੇ ਜੋ ਬਾਰਡਰ ਬਣਾ ਕੇ ਬੈਠ ਗਿਆ ਵਾ। ਵੇਖੋ, ਦਿੱਲੀ ਸਾਡੀ ਆ, ਇਹਨਾਂ ਲੋਕਾਂ ਦੀ ਦਿੱਲੀ ਆ। ਇਹ ਜਾ ਕੇ ਉੱਥੇ ਆਪਣਾ ਰਾਈਟ ਵਾ ਇਹਨਾਂ ਦਾ ਪ੍ਰੋਟੈਕਟ ਕਰਨਾ ਆਪਣੇ ਹੱਕਾਂ ਵਾਸਤੇ। ਪਤਾ ਨਹੀਂ ਕੀ ਸੋਚ ਵਾ ਜਾਂ ਕਿਹੜੀ ਉਹਦੇ ਰਾਜਨੀਤੀ ਬਣਾਈ ਹੋਈ ਵੀ ਇਹਨਾਂ ਨੂੰ ਅੱਗੇ ਨਹੀਂ ਵਧਣ ਦੇਣਾ।
ਤਾਂ ਇੱਕ ਵਾਰ ਅੱਗੇ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਆ, ਕਿਉਂਕਿ ਧੁੰਦ ਹੈ, ਸਵੇਰ ਦਾ ਵੇਲਾ ਹੈ, ਧੁੰਦ ਬਹੁਤ ਜ਼ਿਆਦਾ ਹੋਈ ਹੋਈ ਹੈ। ਤਾਂ ਇਹੀ ਇੰਤਜ਼ਾਰ ਕੀਤਾ ਜਾ ਰਿਹਾ ਕਿ ਧੁੰਦ ਘਟੂਗੀ ਤਾਂ ਕਿਸਾਨ ਅੱਗੇ ਨੂੰ ਵਧਣਗੇ, ਕਿਉਂਕਿ ਉਧਰਲੇ ਪਾਸੋਂ ਅਜੇ ਕੁਝ ਵੀ ਨਜ਼ਰ ਨਹੀਂ ਆ ਰਿਹਾ। ਉਧਰਲੇ ਪਾਸੇ ਜੇ ਤੁਸੀਂ ਵੇਖੋਗੇ, ਹਾਲਾਂਕਿ ਆਮੂਮਨ ਦਿਨਾਂ ਦੇ ਵਿੱਚ ਤਾਂ ਇੱਥੋਂ ਦੀ ਖੜ ਕੇ ਜੋ ਸ਼ੰਭੂ ਦਾ ਬਾਰਡਰ ਹੈ ਉਹ ਨਜ਼ਰ ਆ ਜਾਂਦਾ ਹੈ, ਪਰ ਅੱਜ ਸ਼ੰਭੂ ਦਾ ਬਾਰਡਰ ਉੱਥੋਂ ਨਜ਼ਰ ਨਹੀਂ ਆ ਰਿਹਾ। ਤਾਂ ਇਸ ਕਰਕੇ ਦੂਰੀ ਜੋ ਹੈ ਉਹ ਕਿਸਾਨਾਂ ਨੇ ਅਜੇ ਬਣਾ ਕੇ ਰੱਖੀ ਹੋਈ ਹੈ, ਤਾਂ ਕਿ ਉਧਰਲੇ ਪਾਸੋਂ ਕੋਈ ਅਥਰੂ ਗੈਸ ਦਾ ਗੋਲਾ ਨਾ ਆ ਜਾਵੇ, ਉਧਰਲੇ ਪਾਸੋਂ ਕੋਈ ਨੁਕਸਾਨ ਨਾ ਹੋ ਜਾਵੇ। ਤਾਂ ਇਧਰਲੇ ਪਾਸੇ ਵੇਖੋਗੇ ਕਿਸਾਨ, ਇੱਥੋਂ ਦੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਜਸ਼ਨ ਨੂੰ ਮੈਂ ਕਹੂੰਗਾ ਤਸਵੀਰ ਦਿਖਾਓ। ਇਧਰਲੇ ਪਾਸੋਂ ਅੰਦਾਜ਼ਾ ਲਗਾਓਗੇ ਤੁਸੀਂ ਕਿ ਜੋ ਪਹਿਲਾਂ ਇਕੱਠ ਪਹਿਲਾਂ ਮੂਹਰਲੀਆਂ ਕਤਾਰਾਂ ਦੇ ਵਿੱਚ ਹੁੰਦਾ ਸੀ, ਉਹ ਹੁਣ ਥੋੜਾ ਪਿੱਛੇ ਇਹਨਾਂ ਨੇ ਡਿਸਟੈਂਸ ਕਰਕੇ ਖੜਾਇਆ ਗਿਆ। ਤਾਂ ਖਾਸ ਤੌਰ ਦੇ ਉੱਤੇ ਇਹ ਅਪੀਲ ਅਜੇ ਕਿਸਾਨਾਂ ਨੂੰ ਕੀਤੀ ਜਾ ਰਹੀ ਹੈ ਕਿ ਅਜੇ ਜੋ ਵਲੰਟੀਅਰ ਮੌਜੂਦ ਨੇ ਉਹਨਾਂ ਦੀ ਗੱਲ ਸੁਣੀ ਜਾਵੇ, ਉਹਨਾਂ ਨੂੰ ਸੁਣ ਕੇ ਹੀ ਅੱਗੇ ਦਾ ਜੋ ਫੈਸਲਾ ਹੈ ਲਿੱਤਾ ਜਾਵੇ। ਤਾਂ 10 ਵਜੇ ਦਾ ਟਾਈਮ ਦਿੱਤਾ ਹੋਇਆ, 10 ਵਜੇ ਨੂੰ ਅੱਗੇ ਨੂੰ ਕੂਚ ਕਰਨਾ ਹੈ। ਤਾਂ ਪਿਛਲੀ ਵਾਰ ਜ਼ਰੂਰ ਬਹੁਤ ਸਾਰੇ ਕਿਸਾਨ ਜਿਹੜੇ ਸੀ ਉਹਨਾਂ ਨੂੰ ਸਾਹ ਲੈਣ 'ਚ ਦਿੱਕਤ ਹੋਈ ਸੀ, ਇਸ ਵਾਰ ਆਪਣੇ ਆਪਣੀ ਡਿਵਾਈਸ ਲੈ ਕੇ ਆਏ ਹੋਏ ਨੇ ਬਈ ਕਿਵੇਂ ਕਿ ਇਹ ਕੰਮ ਕਰੂਗਾ। ਔਰ ਅੱਖਾਂ ਦੇ ਉੱਤੇ ਤਾਂ ਹੰਝੂ ਗੈਸ ਤੋਂ ਬਚਣ ਲਈ ਤੁਸੀਂ ਆਪਣਾ ਕੰਮ ਕਰ ਲਿਆ, ਇਹ ਸਾਹ ਲੈਣ 'ਚ ਜਿਹੜੀ ਦਿੱਕਤ ਆਉਂਦੀ ਹੈ ਹੰਝੂ ਗੈਸ ਤੋਂ, ਉਸ ਤੋਂ ਬਚਾਊਗਾ?
ਹਾਂਜੀ, ਇਹ ਨਾ ਜਿਵੇਂ ਪਿਛਲੇ 13 ਤਰੀਕ ਨੂੰ ਸੀ, ਸਾਹ ਲੈਣ ਦੇ ਵਿੱਚ ਬਹੁਤ ਦਿੱਕਤ ਆ ਰਹੀ ਸੀ, ਕਿਉਂਕਿ ਆਗੂਆਂ ਨੇ ਅੱਗੇ ਲੱਗਣਾ ਪਹਿਲ ਦੇ ਆਧਾਰ ਦੇ ਉੱਤੇ, ਮਗਰ ਜੂਸ ਚੱਲੇਗਾ। ਤੇ ਉਸੇ ਤਰੀਕੇ ਨਾਲ ਇਹਨੂੰ ਸਾਹ ਤੋਂ ਬਚਾਉਣ ਵਾਸਤੇ ਜੋ ਅਸੀਂ ਹੱਥ ਜੋੜ ਕੇ ਮਿੰਨਤ ਕਰਕੇ ਵੀ ਸਾਨੂੰ ਰਸਤਾ ਦੇ ਦਿਓ, ਅਸੀਂ ਦਿੱਲੀ ਨੂੰ ਕੂਚ ਕਰ ਸਕੀਏ, ਤਾਂ ਉਹਨਾਂ ਨੇ ਅਥਰੂ ਗੈਸ ਦੇ ਗੋਲੇ ਸੁੱਟਣੇ ਆ। ਉਹਨੂੰ ਉਸ ਤੋਂ ਬਚਾਉਣ ਵਾਸਤੇ ਅਸੀਂ ਆਪਦੇ ਸਾਹ ਦੀ ਸੁਰੱਖਿਆ ਕਰਨ ਵਾਸਤੇ ਸਰੀਰ ਦੀ ਤੇ ਇਹ ਤਾਂ ਪਹਿਨੇ।
ਨੌਜਵਾਨ ਪਹੁੰਚ ਰਹੇ ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਕਿ ਕੁਝ ਸਮਾਨ ਆਪਣੇ ਨਾਲ ਉਹ ਲੈ ਕੇ ਆਉਣ?
ਅਸੀਂ ਤਾਂ ਸਾਰਿਆਂ ਨੂੰ ਇਹੋ ਸੁਨੇਹਾ ਦੇਣੇ ਚਾਹੁੰਦੇ ਆ ਵੀ ਵੱਧ ਤੋਂ ਵੱਧ ਸਾਨੂੰ ਤਾਂ ਇੱਥੇ ਪਾਣੀ ਦੀ ਤੇ ਬੋਰੀਆਂ ਦੀ ਜ਼ਿਆਦਾ ਜ਼ਰੂਰਤ ਆ, ਕਿਉਂਕਿ ਜੋ ਪਾਣੀ ਆ ਗਿੱਲੀਆਂ ਕਰਕੇ ਬੋਰੀਆਂ ਅਥਰੂ ਗੈਸ ਦੇ ਗੋਲਿਆਂ ਨੂੰ ਦਬਾ ਸਕਦੇ ਆ। ਇੱਕ ਜਿਹੜਾ ਏਅਰ ਬਡ ਜਿਹੜੇ ਆ ਕੰਨਾਂ ਵਾਸਤੇ, ਕਿਉਂਕਿ ਉਹ ਧੂਣੀ ਛੱਡ ਸਕਦੇ ਆ, ਉਹਦੇ ਵਾਸਤੇ ਆਪਦਾ ਪ੍ਰਬੰਧ ਕਰਕੇ ਜ਼ਰੂਰ ਪਹੁੰਚਣ, ਪਰ ਸ਼ਾਂਤਮਈ ਤਰੀਕੇ ਦੇ ਨਾਲ ਜਿਹੜਾ ਇਹ ਮੋਰਚਾ ਫਤਿਹ ਕਰੀਏ।
ਤਾਂ ਸ਼ਾਂਤਮਈ ਤਰੀਕੇ ਨਾਲ ਮੋਰਚਾ ਫਤਿਹ ਕਰੀਏ। ਅੱਜ ਇਹੀ ਕਾਲ ਸਾਰੇ ਲੀਡਰਾਂ ਦੀ ਹੈ, ਸਾਰੇ ਆਗੂਆਂ ਦੀ ਹੈ, ਸਾਰੇ ਨੌਜਵਾਨਾਂ ਦੀ ਹੈ। ਹਰ ਕੋਈ ਇਹੀ ਕਹਿ ਰਿਹਾ ਕਿ ਸ਼ਾਂਤਮਈ ਤਰੀਕੇ ਦੇ ਨਾਲ ਹੀ ਜੋ ਹੈ ਮੋਰਚਾ ਫਤਿਹ ਕਰਨਾ। ਤਾਂ ਇੱਧਰ ਦੇਖੋਗੇ ਮੋਡੀਫਾਈਡ ਪੋਕਲੇਨ ਦੇ ਮੂਹਰੇ ਇੱਥੇ ਕਿਸਾਨ ਡਟੇ ਹੋਏ ਨੇ। ਕਿਸਾਨਾਂ ਦੇ ਵੱਲੋਂ ਇਹੀ ਗੱਲ ਕਹੀ ਜਾ ਰਹੀ ਹੈ ਕਿ ਸ਼ਾਂਤਮਈ ਤਰੀਕੇ ਨਾਲ ਰਹਿਣਾ ਹੈ ਜੀ।
ਸ਼ਾਂਤਮਈ ਤਰੀਕੇ ਨਾਲ ਚੱਲਾਂਗੇ ਜੀ, ਜੋ ਸਾਡੇ ਆਗੂਆਂ ਦਾ ਹੁਕਮ ਹੋਊਗਾ ਸ਼ਾਂਤਮਈ ਤਰੀਕੇ ਨਾਲ ਚੱਲਾਂਗੇ। ਹਾਂਜੀ ਹਾਂਜੀ।
ਕੋਈ ਹੱਲੜਬਾਜ਼ੀ ਨਹੀਂ ਕਰਾਂਗੇ, ਬਿਲਕੁਲ ਸ਼ਾਂਤ ਤਰੀਕੇ ਨਾਲ ਅੱਗੇ ਵਧਾਂਗੇ ਜੀ। ਹਾਂਜੀ,
ਸ਼ਾਂਤਮਈ ਤਰੀਕੇ ਨਾਲ ਚੱਲਾਂਗੇ ਔਰ ਸ਼ਾਂਤਮਈ ਤਰੀਕੇ ਦੇ ਨਾਲ ਜੋ ਕਿਸਾਨ ਜੋ ਨੇ ਉਹ ਇੱਥੇ ਖੜੇ ਹੋਏ ਨੇ।
ਮੋਦੀ ਮਾਮਾ ਮਰ ਗਿਆ।
ਤਾਂ ਇਹ ਤਸਵੀਰ ਜਿਹੜੀ ਹੈ ਉਹ ਇਸ ਵੇਲੇ ਦੀ ਸ਼ੰਭੂ ਬਾਰਡਰ ਦੀ ਹੈ। ਵੱਡੀ ਗਿਣਤੀ ਦੇ ਵਿੱਚ ਕਿਸਾਨ ਬਜ਼ੁਰਗ ਇੱਥੇ ਡਟੇ ਹੋਏ ਨੇ। ਸਵੇਰੇ ਹੀ ਇਹਨਾਂ ਦੇ ਵੱਲੋਂ ਇੱਥੇ ਆ ਕੇ ਇਹ ਤਿਆਰੀਆਂ ਕਰ ਲਿੱਤੀਆਂ ਨੇ ਔਰ ਕਹਿ ਰਹੇ ਨੇ ਕਿ ਸ਼ਾਂਤਮਈ ਤਰੀਕੇ ਦੇ ਨਾਲ ਜਾਬਤੇ ਦੇ ਵਿੱਚ ਰਹਿ ਕੇ ਇਹ ਅੰਦੋਲਨ ਨੂੰ ਵਿੱਢਿਆ ਜਾਣਾ ਹੈ। ਇਹ ਅੰਦੋਲਨ ਦੇ ਨਾਲ ਅਸੀਂ ਅੱਗੇ ਦਿੱਲੀ ਵੱਲ ਨੂੰ ਕੂਚ ਕਰਾਂਗੇ। ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਅਸੀਂ pro punjab tv ਦੇ ਉੱਤੇ ਖਾਸ ਤੌਰ ਦੇ ਉੱਤੇ ਇਹ ਤਸਵੀਰ ਜਿਹੜੀ ਹੈ ਉਹ ਦਿਨ ਭਰ ਦਿਖਾਉਂਦੇ ਰਵਾਂਗੇ। ਕੁਝ ਕਿਸਾਨ ਆਗੂ ਸਾਡੇ ਨਾਲ ਮੌਜੂਦ ਨੇ। ਸੁਨੇਹਾ ਕੀ ਹੈ ਕਿਸਾਨਾਂ ਨੂੰ, ਕੀ ਸੁਨੇਹਾ ਹੈ ਨੌਜਵਾਨਾਂ ਨੂੰ, ਕੀ ਸੁਨੇਹਾ ਹੈ?
ਨੌਜਵਾਨਾਂ ਨੂੰ ਤੇ ਕਿਸਾਨਾਂ ਨੂੰ ਇਹ ਸੁਨੇਹਾ ਵੀ ਦਿੱਲੀ ਜਾਣਾ ਆਪਣੀ ਮਜਬੂਰੀ ਹੈ, ਜਿੱਦ ਨਹੀਂ। ਜੇ ਸਰਕਾਰ, ਸਾਡਾ ਪ੍ਰਧਾਨ ਮੰਤਰੀ ਹੁਣੇ ਘੋਸ਼ਣਾ ਕਰਦੇ, ਅਸੀਂ ਹੁਣੇ ਜੈਕਾਰਾ ਛੱਡ ਕੇ ਤੇ ਘਰ ਨੂੰ ਜਾ ਵੜਾਂਗੇ। ਪਰ ਦਿੱਲੀ ਕਿਉਂ ਜਾਣਾ ਮਜਬੂਰੀ ਹੈ?
ਤਾਂ ਕਿ ਇੰਨੇ ਘੱਟ ਸਮੇਂ ਦੇ ਵਿੱਚ ਹੁਣ ਘੋਸ਼ਣਾ ਹੋਊਗੀ, ਕੋਈ ਅਨਾਉਂਸਮੈਂਟ ਉਧਰਲੇ ਪਾਸੋਂ ਹੋਊਗੀ?
ਹੋ ਸਕਦੀ ਹੈ ਜੀ, ਪ੍ਰਧਾਨ ਮੰਤਰੀ ਜੀ ਕਦੇ ਵੀ ਕੁਝ ਕਰ ਸਕਦੇ ਆ, ਕਿਉਂਕਿ ਉਹਨਾਂ ਨੇ ਪਿਛਲੀ ਵਾਰੀ ਵੀ ਜਦੋਂ ਤਿੰਨ ਕਾਲੇ ਕਾਨੂੰਨ ਰੱਦ ਕੀਤੇ, ਰਾਤ ਨੂੰ ਨਰਿੰਦਰ ਸਿੰਘ ਤੋਮਰ ਟੀਵੀ ਤੇ ਕਹਿ ਰਿਹਾ ਵੀ ਕਾਨੂੰਨ ਵਾਪਸ ਨਹੀਂ ਹੋਗੇ। ਉਹ ਸਵੇਰੇ ਉੱਠਦੇ ਸਾਰ ਹੀ ਪ੍ਰਧਾਨ ਮੰਤਰੀ ਨੇ ਕਿਹਾ ਕਾਨੂੰਨ ਵਾਪਸ। ਕੁਝ ਵੀ ਕਰ ਸਕਦੇ ਪ੍ਰਧਾਨ ਮੰਤਰੀ ਜੀ, ਕੋਈ ਲੰਬਾ ਚੌੜੀ ਗੱਲ ਨਹੀਂ ਹੈਗੀ। 2 ਲੱਖ ਕਰੋੜ ਦਾ ਬਜਟ ਚਾਹੀਦਾ ਸਾਰਾ, ਕੋਈ ਲੰਬੀ ਚੌੜੀ ਗੱਲ ਨਹੀਂ। ਪਰ ਹਾਂ, ਦਿੱਲੀ ਕਿਉਂ ਜਾਣਾ ਮਜਬੂਰੀ ਹੈ? ਕਿਉਂਕਿ ਦਿੱਲੀ ਜਿਹੜੀ ਹੈ ਦੇਸ਼ ਦੀ ਰਾਜਧਾਨੀ ਹੈ। ਅਸੀਂ ਜਿਹੜੇ ਵਾਰ-ਵਾਰ ਇਹ ਕਿਹਾ ਜਾ ਰਿਹਾ ਹੈਗਾ ਵੀ ਇਹ ਕੇਵਲ ਪੰਜਾਬ ਹਰਿਆਣਾ ਦਾ ਜਾਂ ਰਾਜਸਥਾਨ ਦਾ ਚੰਦ ਬੰਦਿਆਂ ਦਾ ਅੰਦੋਲਨ ਹੈ। ਦਿੱਲੀ ਜਾਵਾਂਗੇ ਤੇ ਪੂਰੇ ਦੇਸ਼ ਤੋਂ ਕਿਸਾਨ ਆਉਣਗੇ, ਟ੍ਰੇਨਾਂ ਆਉਣਗੀਆਂ, ਉੱਥੇ ਕਨੈਕਟੀਵਿਟੀ ਹੈਗੀ ਹੈ। ਇਸ ਕਰਕੇ ਪੂਰੇ ਦੇਸ਼ ਦੇ ਕਿਸਾਨ ਇਸ ਅੰਦੋਲਨ 'ਚ ਸ਼ਿਰਕਤ ਪਾਉਣਾ ਚਾਹੁੰਦੇ ਆ, ਇਸ ਕਰਕੇ ਦਿੱਲੀ ਜਾਣਾ ਜ਼ਰੂਰੀ ਹੈ।
ਦਿੱਲੀ ਜਾਣਾ ਕਿਉਂ ਜ਼ਰੂਰੀ ਹੈ, ਉਹਦੇ ਵਾਸਤੇ ਕਿਸਾਨ ਆਗੂ ਆਪਣੀ ਗੱਲ ਦੱਸ ਰਹੇ ਨੇ, ਤਰਕ ਦੱਸ ਰਹੇ ਨੇ ਕਿ ਦਿੱਲੀ ਇਸ ਕਰਕੇ ਜਾਣਾ ਜ਼ਰੂਰੀ ਹੈ ਕਿਉਂਕਿ ਉੱਥੇ ਕਹਿੰਦੇ ਦੇਸ਼ ਦੀ ਸਾਡੀ ਰਾਜਧਾਨੀ ਹੈ, ਉੱਥੇ ਕਨੈਕਟੀਵਿਟੀ ਜ਼ਿਆਦਾ ਹੈ, ਟ੍ਰੇਨਾਂ ਉੱਥੇ ਵੱਧ ਆਉਂਦੀਆਂ ਨੇ, ਤਾਂ ਇਸ ਕਰਕੇ ਅਸੀਂ ਦਿੱਲੀ ਕੂਚ ਕਰਨਾ ਚਾਹੁੰਦੇ ਹਾਂ। ਤਾਂ ਦੇਖੋ, ਸਭ ਨੇ ਅੱਖਾਂ ਦੇ ਉੱਤੇ ਆਈ ਗੀਅਰ ਪਾ ਲਏ ਨੇ ਔਰ ਕੰਨਾਂ ਦੇ ਵਿੱਚ ਵੀ ਈਅਰਬਡਸ ਖਾਸ ਤੌਰ ਦੇ ਉੱਤੇ ਪਾਏ ਗਏ ਨੇ, ਲੂਣ ਹੱਥਾਂ ਦੇ ਵਿੱਚ ਹੈ, ਪਾਣੀ ਦੀ ਬੋਤਲਾਂ, ਜੋ ਜੋ ਸਮਾਨ ਇਹਨਾਂ ਨੂੰ ਲੱਗਦਾ ਹੈ ਕਿ ਸਾਡੇ ਵਾਸਤੇ ਜ਼ਰੂਰਤਮੰਦ ਹੈ, ਉਹ ਸਾਰਾ ਸਮਾਨ ਲੈ ਕੇ ਅੱਜ ਇੱਥੇ ਕਿਸਾਨ ਪਹੁੰਚੇ ਹੋਏ ਨੇ। ਆਹ ਦੇਖੋ, ਬਜ਼ੁਰਗ ਬਾਪੂ ਤੱਕ ਜਿਹੜੇ ਨੇ, ਬਜ਼ੁਰਗ ਬਾਪੂ ਜਿਹੜੇ ਨੇ ਉਹ ਇੱਥੇ ਖਾਸ ਤੌਰ ਦੇ ਉੱਤੇ ਪਹੁੰਚੇ ਹੋਏ ਨੇ। ਵਲੰਟੀਅਰ ਜਿਹੜੇ ਨੇ ਉਹ ਮੂਹਰਲੀਆਂ ਕਤਾਰਾਂ ਦੇ ਵਿੱਚ ਨੇ। ਜੋਸ਼ ਤੇ ਹੋਸ਼ ਦੇ ਅੱਜ ਕੰਮ ਲੈਣਾ ਹੈ। ਤਾਂ ਅਸੀਂ ਵੀ ਬਾਰ-ਬਾਰ ਇਹੀ ਅਪੀਲ ਕਰਦੇ ਹਾਂ ਕਿ ਅੱਜ ਜੋਸ਼ ਤੇ ਹੋਸ਼ ਨੇ ਕੰਮ ਲੈਣਾ ਹੈ। ਨੌਜਵਾਨ ਰਾਬਤੇ ਦੇ ਵਿੱਚ ਲੈਣ, ਜੋ ਆਗੂ ਉਹਨਾਂ ਦੇ ਗੱਲ ਕਹਿਣਗੇ ਉਸ ਨੂੰ ਸੁਣਿਆ ਜਾਵੇ, ਕਿਸੇ ਵੀ ਤਰੀਕੇ ਦਾ ਕੋਈ ਹੁੱਲੜਬਾਜ਼ੀ ਨਾ ਹੋਵੇ, ਕਿਸੇ ਵੀ ਤਰੀਕੇ ਦਾ ਕੋਈ ਇੱਥੇ ਖਾਸ ਤੌਰ ਦੇ ਉੱਤੇ ਇਹੋ ਜਿਹਾ ਕੰਮ ਨਾ ਹੋਵੇ ਜਿਸ ਦੇ ਨਾਲ ਨੁਕਸਾਨ ਕਿਸੇ ਵੀ ਦਾ ਹੋਵੇ। ਭਾਵੇਂ ਉਧਰਲੇ ਪਾਸੇ ਵੀ ਗੱਲ ਕਰੀਏ, ਜਵਾਨ ਉਧਰਲੇ ਪਾਸੇ ਵੀ ਨੇ, ਕਿਸਾਨ ਇੱਧਰਲੇ ਪਾਸੇ ਨੇ, ਤਾਂ ਕਿਸੇ ਦਾ ਨੁਕਸਾਨ ਨਾ ਹੋਵੇ। ਕਿਸਾਨ ਕਹਿ ਰਹੇ ਨੇ ਕਿ ਅਸੀਂ ਸ਼ਾਂਤਮਈ ਤਰੀਕੇ ਦੇ ਨਾਲ ਜੋ ਹੈ ਉਹ ਪੋਕਲੇਨ ਦੇ ਨਾਲ ਬੈਰੀਕੇਡ ਸਾਈਡ ਹਟਾਵਾਂਗੇ ਔਰ ਫਿਰ ਅਗਲੇ ਪਾਸੇ ਨੂੰ ਵਧਦੇ ਹੋਏ ਨਜ਼ਰ ਆਵਾਂਗੇ। ਤਾਂ ਤਸਵੀਰ ਦਿਨ ਭਰ ਅੱਜ ਤੁਹਾਨੂੰ ਸ਼ੰਭੂ ਬਾਰਡਰ ਤੋਂ ਦਿਖਾਉਂਦੇ ਰਵਾਂਗੇ। ਤੁਸੀਂ ਜੁੜੇ ਰਹੋ ਸਾਡੇ ਨਾਲ, ਸਾਡੀ ਟੀਮ, ਸਾਡੇ ਸਹਿਯੋਗੀ ਸਾਡੇ ਨਾਲ ਪਲ ਪਲ ਦੀ ਰਿਪੋਰਟ ਦਿੰਦੇ ਰਹਿਣਗੇ। ਤਾਂ ਗਰਾਊਂਡ ਜ਼ੀਰੋ ਤੋਂ ਤੁਹਾਨੂੰ pro punjab ਦੀ ਟੀਮ ਅੱਜ ਸ਼ੰਭੂ ਬਾਰਡਰ ਤੋਂ ਲਾਈਵ ਕਵਰੇਜ ਸਾਰਾ ਦਿਨ ਦਿਖਾਉਂਦੀ ਰਹੂਗੀ। ਤੁਸੀਂ ਜੁੜੇ ਰਹੋ pro punjab tv ਦੇ ਨਾਲ।